ਹੁਣ ਅਸੀਂ ਪਹੁੰਚ ਗਏ ਹਾਂ kila gobindgarh amritsar ਦਾ 13ਵਾਂ ਗੇਟ hall gate। 1862 ਚ amritsar ਨੂੰ ਰੇਲਵੇ ਨਾਲ ਜੋੜਿਆ ਗਿਆ। khalsa collage amritsar। ਹਰੇ ਭਰੇ ਦਰਖਤਾਂ ਨਾਲ ਭਰਪੂਰ guru nanak dev university. ਇਹ ਦੋਵਾਂ ਨੇ ਨਾ ਮਹਾਰਾਜਾ ਰਣਜੀਤ ਸਿੰਘ ਲਈ ਜਿਹੜੀਆਂ ਨਾ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਅਫਗਾਨਿਸਤਾਨ, ਈਰਾਨ ਤੇ ਜਿੰਨਾ ਯੂਰਪ ਆ ਨਾ, ਉਹਨੂੰ ਇਹ ਸੜਕ ਮੇਲਦੀ ਜੇ। ਗੁਰੂ ਮਹਾਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ, ਇਹਨਾਂ ਨੇ ਸਿੱਖ ਕੌਮ ਲਈ ਹਲੇ ਬਹੁਤ ਕੰਮ ਕਰਨੇ ਆ, ਤੇ ਇਹਨਾਂ ਦੀ ਜਿਹੜੀ ਬਿਮਾਰੀ ਆ ਮੈਨੂੰ ਦੇ ਦਿਓ ਤੇ ਇਹਨਾਂ ਨੂੰ 9 ਬਰ 9 ਕਰ ਦਿਓ।
ਤੇ ਆਪਣੇ ਡੋਗਰੇ ਗੱਦਾਰ ਸੀ ਤੇਜਾ ਸਿੰਘ ਤੇ ਲਾਲ ਸਿੰਘ, ਇਹ ਅੰਗਰੇਜ਼ਾਂ ਨਾਲ ਰਲ ਕੇ।
ਕਹਿੰਦੇ ਤੇ ਮੌਤ ਸਾਹਮਣੇ ਦਿਸਦੀ, ਫਿਰ ਵੀ ਇਹਨਾਂ ਨੇ ਆਪਣੇ ਹਥਿਆਰ ਨਹੀਂ ਸੁੱਟੇ ਤੇ ਪੂਰੀ ਬਹਾਦਰੀ ਨਾਲ ਲੜਾਈ ਕੀਤੀ ਤੇ ਅਖੀਰ ਉੱਥੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵੇਲੇ ਖੜੇ ਹਾਂ ਵੀ green belt ਕੋਟ ਮੇਰ ਸਿੰਘ 'ਚ, ਤੇ ਅਸੀਂ ਜਾਣਾ atari ਵਾਲੇ ਜਿਹੜੇ ਸਰਦਾਰ ਆ ਉਹਨਾਂ ਦੇ ਜਿਹੜਾ ਸਥਾਨ ਆ ਜਿਹੜਾ ਇਹਨਾਂ ਨੇ ਬਣਾਇਆ ਵਾ ਇਹ ਆਪਣਾ ਇੰਡੀਆ ਗੇਟ ਤੇ, ਉਹ ਤੇ ਨਾਲੇ atari ਵਾਲੀ ਸਾਈਡ ਤੇ ਜਾਵਾਂਗੇ। 40-50 ਕਿਲੋਮੀਟਰ ਦੀ ਰਾਈਡ ਹੋ ਜਾਏਗੀ। ਨਾਲ ਨਾਲ ਤੁਹਾਨੂੰ ਜਿਹੜੇ ਸ਼ਹਿਰ ਦੇ ਖਾਸ ਖਾਸ ਜਗ੍ਹਾ ਜਿਹੜੀਆਂ ਉਹ ਵਿਖਾਉਂਦੇ ਜਾਵਾਂਗੇ। ਤੇ green belt ਜਿਹੜੀ ਆ ਨਾ ਬਾਬਾ ਜੀ ਨੇ ਬਣਾਈ ਆ ਤੇ ਬਹੁਤ ਸ਼ਾਨਦਾਰ ਆ। ਇੱਥੇ ਕਿਸੇ ਨੇ ਨਾ ਕੋਈ ਮਤਲਬ ਜਿਹਨੂੰ ਕਹਿੰਦੇ ਲੰਘਣਾ ਵੀ ਬੜਾ ਔਖਾ ਸੀ, ਤੇ ਆਹ ਜਿਹੜਾ 4 ਕਿਲੋਮੀਟਰ ਦਾ ਟਰੈਕ ਬਣਾਇਆ ਨਾ, ਇਹੋ ਜਿਹਾ ਤੇ ਮੇਰਾ ਖਿਆਲ ਬਾਹਰ ਵਿਦੇਸ਼ਾਂ 'ਚ ਵੀ ਨਹੀਂ ਹੋਣਾ। ਬਹੁਤ ਸ਼ਾਨਦਾਰ ਆ ਤੇ ਸਵੇਰ ਦੇ ਟਾਈਮ ਤੇ ਕਾਫੀ ਲੋਕ ਆਉਂਦੇ ਆ। ਤੇ ਬਾਕੀ ਚੱਲਦੇ ਹੁਣ ਆਪਾਂ ਉੱਧਰ ਨੂੰ ਜੀ, ਰਸਤੇ 'ਚ ਖਾਸ ਖਾਸ ਥਾਵਾਂ ਤੁਹਾਨੂੰ ਵਿਖਾਉਂਦੇ ਜਾਵਾਂਗੇ। ਨਾਲ ਮੇਰੇ ਨਾ ਸਤਿੰਦਰ ਸਿੰਘ ਆ ਤੇ ਅਸੀਂ ਇਕੱਠੇ ਜਾਣਾ ਵਾ। ਆ ਨਾ ਚਾਟੀਵਿੰਡ ਚੌਂਕ ਆ ਜਿਹੜਾ ਆ ਸਰਕਲ ਆ, ਇਹ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਇਹਨਾਂ ਨੇ ਬਣਾਇਆ। ਤੇ ਆਹ ਜਿਹੜਾ ਨਾ ਗੇਟ ਹੈ ਚਾਟੀਵਿੰਡ ਗੇਟ ਆ, ਜਿਹੜਾ ਪਹਿਲਾਂ 12 ਗੇਟ ਬਣੇ ਸੀ, ਤੇ ਅੱਜ ਦੀ ਡੇਟ 'ਚ ਸ਼ਾਇਦ ਇਹਨਾਂ ਨੇ ਕੋਈ ਨਾਂ ਹੋਰ ਰੱਖ ਦਿੱਤਾ। ਤੇ ਆਹ gurdwara shaheedan ਸਾਹਿਬ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ, ਜਿੱਥੇ 1 ਲੱਖ ਤੋਂ ਵੱਧ ਜਿਹੜੇ ਲੋਕ ਨਾ ਹਰ ਐਤਵਾਰ ਜਿਹੜੇ ਆ ਨਾ ਉਹ ਚੁਪਹਿਰਾ ਕਰਦੇ ਆ, ਤੇ ਬਹੁਤ ਇੱਥੇ ਨਾ ਰੌਣਕ ਹੁੰਦੀ ਆ ਉਸ ਦਿਨ। ਹੁਣ ਅਸੀਂ ਪਹੁੰਚ ਗਏ ਹਾਂ kila gobindgarh. kila gobindgarh ਜਿਹੜਾ ਨਾ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਆਪਣਾ ਕਬਜ਼ਾ ਲਿਆ ਨਾ ਇੱਥੇ, ਤੇ ਬਹੁਤ ਵਧੀਆ ਢੰਗ ਨਾਲ ਇਹਨੂੰ ਬਣਾ ਦਿੱਤਾ, ਇੰਨਾ ਸੁਰੱਖਿਅਤ ਬਣਾ ਦਿੱਤਾ ਕਿ ਇਹ ਅਭੇਦ ਹੋ ਗਿਆ। ਤੇ ਕੋਹਿਨੂਰ ਹੀਰਾ ਵੀ ਜਿਹੜਾ ਨਾ ਇਸੇ ਜਗ੍ਹਾ ਤੇ ਜਿਹੜਾ ਨਾ ਇਹ ਰੱਖਿਆ ਸੀ ਇਹ ਮਹਾਰਾਜਾ ਰਣਜੀਤ ਸਿੰਘ ਨੇ। ਤੇ ਇਹ ਜਗ੍ਹਾ ਜਿਹੜੀ ਹੈ ਨਾ ਜਦੋਂ ਆਵੋ amritsar ਤੇ ਇਹ ਜ਼ਰੂਰ ਵੇਖਣ ਵਾਲੀ ਹੈ। kila gobindgarh ਜਿਹੜਾ ਨਾ ਇਹ ਮੇਰੇ ਖਿਆਲ ਨਾਲ ਦਰਬਾਰ ਸਾਹਿਬ ਤੋਂ 3-4 ਕਿਲੋਮੀਟਰ ਹੋਣਾ, 4 ਕਿਲੋਮੀਟਰ ਦੇ ਲੱਗ ਛੱਗ ਹੈ ਨਾ।
ਹਾਂ, ਇੰਨਾ ਕੀ 3.5 4 ਦੇ ਕਰੀਬ।
ਹਾਂ ਹਾਂ, ਤੇ ਚਲੋ ਹਾਂ ਬਹੁਤ ਵਧੀਆ ਜਗ੍ਹਾ।
ਵਧੀਆ ਜਗ੍ਹਾ ਵੇਖਣ ਨੂੰ, ਬਹੁਤ ਸੋਹਣੀ ਜਗ੍ਹਾ।
ਹਾਂ, ਤੇ ਆਪਾਂ ਅੱਗੇ ਚੱਲਦੇ ਹਾਂ, ਸਾਰੇ ਹੀ ਜਿਹੜੇ ਜਿਹੜੇ ਖਾਸ ਖਾਸ ਸਥਾਨ ਆ ਨਾ ਉਹ ਤੁਹਾਨੂੰ ਮੈਂ ਵਿਖਾਉਂਦਾ ਜਾਊਂਗਾ, ਤੇ ਅੱਗੇ ਅਖੀਰ ਇੰਡੀਆ ਗੇਟ ਤੱਕ ਅਸੀਂ ਪਹੁੰਚਦੇ ਹਾਂ।
ਸਾਈਕਲ ਰਾਈਡ ਦਾ ਨਾ ਆਪਣਾ ਹੀ ਨਜ਼ਾਰਾ ਜੇ, ਤੇ ਨਾਲ ਨਾਲ ਅਸੀਂ ਖਾਸ ਖਾਸ ਥਾਵਾਂ ਦੇ ਜਿਹਨੂੰ ਕਹਿੰਦੇ ਵਹਿੰਦੇ ਵੀ ਜਾਂਦੇ ਆ ਤੇ ਆਨੰਦ ਵੀ ਲਈ ਜਾਂਦੇ ਆ। ਅੱਗੇ ਮੇਰੇ ਜਾ ਰਹੇ ਆ ਸਰਦਾਰ ਸਤਿੰਦਰ ਸਿੰਘ ਹੁਣੀ। ਇਸ ਸਮੇਂ ਖੜੇ ਹਾਂ ਆਪਾਂ ਹਾਲ ਗੇਟ ਦੇ ਬਿਲਕੁਲ ਸਾਹਮਣੇ। ਹਾਲ ਗੇਟ ਜਿਹੜਾ ਵਾ ਇਹ 1865 ਚ ਬਣਿਆ, ਜਿਹੜਾ ਇਹ 13ਵਾਂ ਗੇਟ ਆ, ਜਿਹੜਾ ਕਿ ਉਸ ਟਾਈਮ ਦੇ ਜਿਹੜੇ amritsar ਦੇ ਡੀਸੀ ਸੀ ਜੀ ਹਾਲ ਵੱਲੋਂ ਬਣਾਇਆ ਗਿਆ। ਮਹਾਰਾਜਾ ਰਣਜੀਤ ਸਿੰਘ ਵੱਲੋਂ 12 ਗੇਟ ਜਿਹੜੇ ਬਣਾਏ ਗਏ ਸੀ ਤੇ ਇੱਕ ਮਜ਼ਬੂਤ ਦੀਵਾਰ ਜਿਹੜੀ ਨਾ amritsar ਦੇ ਆਲੇ ਦੁਆਲੇ ਬਣਾਈ ਗਈ ਸੀ। ਤੇ ਇਹ ਬਾਅਦ ਚ ਜਦੋਂ ਬ੍ਰਿਟਿਸ਼ ਰਾਜ ਸਮੇਂ ਜਿਹੜਾ ਰੇਲਵੇ ਨਾਲ ਜਿਹੜਾ amritsar ਨੂੰ ਜੋੜ ਦਿੱਤਾ ਗਿਆ ਤੇ amritsar ਜਿਹੜਾ ਨਾ ਪ੍ਰਮੁੱਖ ਵਪਾਰਕ ਕੇਂਦਰ ਬਣ ਗਿਆ ਸੀ, ਜਿਸ ਕਾਰਨ ਨਾ ਜਿਹੜਾ ਇੱਥੇ ਇਹਨਾਂ ਨੇ ਇਹਨੂੰ ਇਹ ਜ਼ਰੂਰਤ ਮਹਿਸੂਸ ਹੋਈ ਕਿ ਇੱਕ ਖੁੱਲ੍ਹਾ ਬਾਜ਼ਾਰ ਤੇ ਬਣਾਇਆ ਜਾਵੇ ਜਿਹੜਾ ਰੇਲਵੇ ਲਾਈਨ ਵੱਲੋਂ ਆ ਰਹੇ ਰਸਤੇ ਨੂੰ ਜਿਹੜਾ ਉਹ ਸਿੱਧੇ ਤੌਰ 'ਤੇ ਮਿਲਾਵੇ। ਆਹ ਰੇਲਵੇ ਲਾਈਨ ਵੱਲੋਂ ਜਦੋਂ ਸਿੱਧੇ ਆਉਂਦੇ ਆਪਾਂ ਤਾਂ ਸਾਹਮਣੇ ਮੱਥੇ 'ਤੇ ਜਿਹੜਾ ਨਾ ਹਾਲ ਗੇਟ ਬਣਦਾ ਤੇ ਇਹਦੇ ਅੰਦਰ ਜਿਹੜਾ ਨਾ ਹਾਲ ਬਾਜ਼ਾਰ ਆ। ਹਾਲ ਬਾਜ਼ਾਰ 'ਚ ਉਸ ਟਾਈਮ 'ਤੇ ਸਿੰਡੀਕੇਟ ਬੈਂਕ ਤੇ ਗ੍ਰੈਂਡਲੇ ਬੈਂਕ ਵੀ ਰਿਹਾ ਵਾ ਤੇ ਸਿੱਧਾ ਰਸਤਾ ਜਿਹੜਾ ਨਾ ਸ੍ਰੀ amritsar ਸ੍ਰੀ ਦਰਬਾਰ ਸਾਹਿਬ ਨੂੰ ਵੀ ਜਾਂਦਾ ਤੇ ਨਾਲ ਇਹ ਵਪਾਰਕ ਕੇਂਦਰ ਲਈ ਜਿਹੜਾ ਉਹਨਾਂ ਨੇ ਉਸ ਟਾਈਮ 'ਤੇ ਸਮੇਂ ਦੀ ਜ਼ਰੂਰਤ ਅਨੁਸਾਰ ਬਣਾਇਆ। ਹਾਲ ਜਿਹੜੇ ਡੀਸੀ ਸੀ ਉਹਨਾਂ ਦੇ ਨਾਂ 'ਤੇ ਹੀ ਇਹਨਾਂ ਦਾ ਦੋਵਾਂ ਦੇ ਨਾਮ ਆ, ਹਾਲ ਬਾਜ਼ਾਰ ਤੇ ਹਾਲ ਗੇਟ ਦਾ। ਤੇ ਇਸ ਵੇਲੇ ਸਵੇਰ ਦਾ ਟਾਈਮ ਆ, ਸਾਈਕਲ 'ਤੇ ਮੈਂ ਜਾ ਰਿਹਾ ਤੇ ਆਵਾਜਾਈ ਬਿਲਕੁਲ ਕੋਈ ਨਹੀਂ ਤੇ ਆਮ ਤੌਰ 'ਤੇ ਦਿਨ ਦੇ ਟਾਈਮ 'ਤੇ ਬਹੁਤ ਇੱਥੇ ਰਸ਼ ਹੁੰਦਾ। ਹਾਲ ਬਾਜ਼ਾਰ ਤੋਂ ਬਾਅਦ ਨਾ ਆਪਾਂ ਪਹੁੰਚ ਗਏ ਹਾਂ amritsar ਦੇ ਜਿਹੜੇ ਮਸ਼ਹੂਰ ਉੱਚਾ ਪੁਲ ਜਿਹੜਾ ਇਹ ਰੇਲਵੇ ਲਾਈਨ ਦੇ ਉੱਪਰ ਬਣਿਆ, ਭੰਡਾਰੀ ਬ੍ਰਿਜ ਵੀ ਇਹਨੂੰ ਕਹਿੰਦੇ ਆ। ਤੇ ਮੈਂ ਤੁਹਾਨੂੰ ਪਹਿਲਾਂ ਵੀ ਜਿਤਨਾ ਦੱਸਿਆ ਵੀ ਇਹ ਬ੍ਰਿਟਿਸ਼ ਰਾਜ ਸਮੇਂ ਨਾ 1862 'ਚ amritsar ਨੂੰ ਜਿਹੜਾ ਨਾ ਇਹ ਰੇਲਵੇ ਦੇ ਨਾਲ ਜੋੜ ਦਿੱਤਾ ਗਿਆ ਤੇ ਰੇਲਵੇ ਨਾਲ ਜੁੜਨ ਕਾਰਨ ਜਿਹੜਾ ਨਾ ਇਹ ਇੱਕ ਪ੍ਰਮੁੱਖ ਵਪਾਰਕ ਕੇਂਦਰ ਜਿਹੜਾ amritsar ਜਿਹੜਾ ਬਣ ਗਿਆ ਤੇ ਸ੍ਰੀ amritsar ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਲਿਆਂ ਦੀ ਆਮਦ ਵਿੱਚ ਵੀ ਬਹੁਤ ਵੱਡਾ ਵਾਧਾ ਹੋਇਆ। ਤੇ ਬ੍ਰਿਟਿਸ਼ ਰਾਜ ਸਮੇਂ ਹੀ ਜਿਹੜਾ ਨਾ ਆਹ ਜਿਹੜਾ ਰੇਲਵੇ ਸਟੇਸ਼ਨ ਆਪਾਂ ਦੇਖ ਰਹੇ ਹਾਂ, ਇਹ ਵੀ ਉਸ ਟਾਈਮ 'ਤੇ ਬਣਿਆ ਤੇ 1931 ਦਾ ਬਣਿਆ ਹੋਇਆ ਜੇ ਤੇ ਬੜੀ ਸ਼ਾਨਦਾਰ ਇਹਦੀ ਇਮਾਰਤ ਅੱਜ ਵੀ ਜੇ ਇਹਦੀ ਦੇਖਾਂ ਨਾ ਬਹੁਤ ਹੀ ਵਧੀਆ ਲੱਗਦਾ ਦੇਖਣ ਨੂੰ। ਤੇ ਪੁਰਾਣਾ ਜਿਹੜਾ ਇੱਟਾਂ ਦਾ ਬਣਿਆ ਤੇ ਲਾਲ ਰੰਗ ਜਿਹੜਾ ਨਾ ਇਸ ਤਰ੍ਹਾਂ ਕੀਤਾ ਹੋਇਆ। ਤੇ ਬਾਕੀ ਜਿਹੜਾ ਇਸ ਤੋਂ ਬਾਅਦ ਨਾ ਆਪਾਂ ਹੁਣ ਜਾਣਾ ਵਾ ਖਾਲਸਾ ਕਾਲਜ ਤੇ ਯੂਨੀਵਰਸਿਟੀ ਨੂੰ, ਉਸ ਤੋਂ ਬਾਅਦ ਆਪਾਂ ਜਾਵਾਂਗੇ atari ਨੂੰ। ਸਟੇਸ਼ਨ ਤੋਂ ਹੁਣ ਆਪਾਂ ਜਾ ਰਹੇ ਹਾਂ ਇਹ ਆਪਣਾ atari Wagah border ਨੂੰ ਤੇ ਸ਼ੇਰਸ਼ਾਹ ਸੂਰੀ ਮਾਰਗ ਵੀ ਇਹਨੂੰ ਕਹਿੰਦੇ ਆ। ਤੇ ਲਗਭਗ 4-5 ਕਿਲੋਮੀਟਰ ਅੱਗੇ ਜਾ ਕੇ ਨਾ ਤੇ ਆਪਾਂ ਸੱਜੇ ਹੱਥ ਜਦੋਂ ਵੇਖਦੇ ਆ ਨਾ ਤੇ ਸ਼ਾਨਦਾਰ ਇਮਾਰਤ ਜਿਹੜੀ ਆਪਾਂ ਨੂੰ ਦਿਖਾਈ ਪੈਂਦੀ ਆ, ਇਹ ਇਮਾਰਤ ਜਿਹੜੀ ਆ ਨਾ, ਇਹ khalsa collage amritsar ਦੀ ਆ। khalsa collage amritsar ਦੀ ਨੀਂਹ ਪੱਥਰ ਜਿਹੜੀ ਆ 5 ਮਾਰਚ 1892 ਨੂੰ ਰੱਖੀ ਗਈ ਤੇ ਸਿੰਘ ਸਭਾ ਲਹਿਰ ਦੇ ਮੁਖੀ ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ ਤੇ ਭਾਈ ਜਵਾਹਰ ਸਿੰਘ ਜਿਹੜੇ ਆ, ਇਹਨਾਂ ਰਲ ਮਿਲ ਕੇ ਜਿਹੜਾ ਨਾ ਇਹਨੂੰ ਬਣਾਉਣ ਦੇ ਲਈ ਮਤਲਬ ਉਪਰਾਲਾ ਕੀਤਾ। ਤੇ ਇਹਨੂੰ ਕਾਲਜ ਦਾ ਜਿਹੜਾ ਦਰਜਾ ਨਾ 1899 ਈਸਵੀ 'ਚ ਮਿਲਿਆ। ਤੇ ਜਿਹੜੇ ਇਹਦੇ ਪਹਿਲੇ ਜਿਹੜੇ ਹੈਗੇ ਸੀ ਸਟੂਡੈਂਟ, ਉਹ ਇੱਕ ਸਿੱਖ, ਇੱਕ ਹਿੰਦੂ, ਇੱਕ ਮੁਸਲਮਾਨ ਤੇ ਇੱਕ ਈਸਾਈ ਸੀ। ਬਿਨਾਂ ਸ਼ੱਕ ਇਹ ਸਿੰਘ ਸਭਾ ਲਹਿਰ ਦੇ ਮੁਖੀ ਵੱਲੋਂ ਜਿਹੜਾ ਉਹ ਉਪਰਾਲਾ ਕਰਕੇ ਬਣਾਇਆ ਗਿਆ ਸੀ, ਪਰ ਇਹਨੂੰ ਸਾਂਝੀਵਾਲਤਾ ਦਾ ਪ੍ਰਤੀਕ ਜਿਹੜਾ ਬਣਾ ਕੇ ਰੱਖਿਆ ਗਿਆ। ਸਰਦਾਰ ਰਾਮ ਸਿੰਘ ਜਿਹੜੇ ਬਕਿੰਗਮ ਪੈਲਸ ਵਾਲੇ ਆ ਲੰਡਨ ਤੋਂ, ਉਹਨਾਂ ਨੇ ਇਹਦਾ ਨਮੂਨਾ ਤਿਆਰ ਕੀਤਾ ਤੇ ਧਰਮ ਸਿੰਘ ਜਿਹੜੇ ਹੈਗੇ ਆ ਆਰਕੀਟੈਕਟ, ਮਸ਼ਹੂਰ ਆਰਕੀਟੈਕਟ, ਉਹਨਾਂ ਦੀ ਦੇਖ ਰੇਖ 'ਚ ਇਹ ਬਣਿਆ। ਤੇ ਇਹਨੇ ਬਹੁਤ ਉੱਚ ਕੋਟੀ ਦੇ ਵਿਦਵਾਨ ਤੇ ਜਿਹੜੇ ਖਿਡਾਰੀ ਪੈਦਾ ਕੀਤੇ ਕਾਲਜ ਨੇ ਤੇ ਬਹੁਤ ਸੋਹਣੀਆਂ ਇਹਦੀਆਂ ਗਰਾਊਂਡਾਂ ਤੇ ਦਾਸ ਨੂੰ ਵੀ ਇੱਕ ਦੋ ਵਾਰੀ ਇਹਨੂੰ ਇੱਥੇ ਖੇਡਣ ਦਾ ਮੌਕਾ ਪ੍ਰਾਪਤ ਹੋਇਆ। ਤੇ ਅੱਗੋਂ ਚੱਲਦੇ ਹਾਂ ਆਪਾਂ ਯੂਨੀਵਰਸਿਟੀ ਨੂੰ ਜੀ। ਇਸੇ ਸੜਕ ਤੇ ਜਦੋਂ ਅਸੀਂ ਪੌਣਾ ਕਿਲੋਮੀਟਰ ਅੱਗੇ ਜਾਂਦੇ ਹਾਂ ਨਾ, ਤੇ ਸੱਜੇ ਹੱਥ ਹੀ ਨਾ ਇਹ guru nanak dev university ਜਿਹੜੀ ਹੈ ਨਾ, ਉਹਦਾ ਗੇਟ ਦਿਖਾਈ ਦੇਣ ਲੱਗ ਪੈਂਦਾ। ਤੇ ਜਿਵੇਂ ਹੀ ਆਪਾਂ ਮਤਲਬ ਇਹ ਗੇਟ ਦੇ ਅੰਦਰ ਐਂਟਰ ਕਰਦੇ ਹਾਂ ਨਾ, ਤੇ ਇੱਕ ਵੱਖਰੇ ਤਰ੍ਹਾਂ ਦੇ ਹੀ ਨਾ ਵਾਤਾਵਰਨ ਦੀ ਜਿਹੜੀ ਨਾ ਉਹ ਖੁਸ਼ਬੂ ਆਪਾਂ ਨੂੰ ਜਿਹੜੀ ਆ ਉਹ ਮਹਿਸੂਸ ਹੁੰਦੀ ਆ। ਤੇ ਬਹੁਤ ਹੀ ਮਤਲਬ ਠੰਡੀਰ ਤੇ ਆਸੇ ਪਾਸੇ ਜਿਹੜੇ ਨਾ ਦੋਵੇਂ ਪਾਸੇ ਦਰਖਤ ਆ ਤੇ ਬਹੁਤ ਵਧੀਆ ਵਾਤਾਵਰਨ ਜਿਹੜਾ ਨਾ ਉਹ ਆਪਾਂ ਨੂੰ ਮਹਿਸੂਸ ਹੋਣ ਲੱਗ ਪੈਂਦਾ ਵਾ ਵੀ ਸਾਹ ਵੀ ਸੌਖਾ ਹੰਡਿਆ। ਤੇ ਬਾਕੀ guru nanak dev university ਜਿਹੜੀ ਨਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਆ ਨਾ 500 ਸਾਲਾ ਪ੍ਰਕਾਸ਼ ਦਿਵਸ ਸਮੇਂ ਜਿਹੜੀ ਨਾ ਉਹ ਬਣਾਈ ਗਈ। ਤੇ 24 ਨਵੰਬਰ 1969 ਨੂੰ ਸ੍ਰੀ ਵੀ ਵੀ ਗਿਰੀ ਜਿਹੜੇ ਰਾਸ਼ਟਰਪਤੀ ਉਸ ਸਮੇਂ ਦੇ, ਉਹਨਾਂ ਨੇ ਇਹਦਾ ਨੀਂਹ ਪੱਥਰ ਰੱਖਿਆ। ਤੇ ਆਪਾਂ ਜਿਹੜੇ ਸਾਹਮਣੇ ਜਾਣਦੇ ਨੇ, ਇਹ ਬਿਲਕੁਲ ਮੱਥੇ ਤੇ ਜਿਹੜੀ ਇਮਾਰਤ ਦਿਖਦੀ ਹੈ ਨਾ, ਇਹ ਭਾਈ ਗੁਰਦਾਸ ਜੀ ਲਾਇਬ੍ਰੇਰੀ ਆ, ਜਿਹੜੀ ਕਿ ਬਹੁਤ ਵਧੀਆ ਇਹਦੀ ਇਮਾਰਤ ਆ ਤੇ ਇਹਦੇ 'ਚ 1 ਲੱਖ ਤੋਂ ਵੱਧ ਜਿਹੜੀਆਂ ਨਾ ਪੁਸਤਕਾਂ ਜਿਹੜੀਆਂ ਨਾ ਉਹ ਮੌਜੂਦ ਨੇ ਤੇ ਬਹੁਤ ਸ਼ਾਨਦਾਰ ਇਮਾਰਤ ਇਹਦੀ। ਤੇ ਬਾਕੀ ਜਿਹੜਾ ਇਹ ਯੂਨੀਵਰਸਿਟੀ ਦਾ ਮੈਂ ਤੇ ਜਦੋਂ ਵੀ ਆਵਾਂ ਲਗਭਗ ਇਹਦੇ 2-3 ਚੱਕਰ ਜ਼ਰੂਰ ਲਾਉਂਦਾ। 3.5 ਕਿਲੋਮੀਟਰ ਦਾ ਇਹਦਾ ਸਾਈਕਲ ਤੇ ਜਿਹੜਾ ਨਾ ਪੂਰਾ ਰੌਂਡ ਲੱਗ ਜਾਂਦਾ ਵਾ, ਜਿਹੜਾ ਜਿੱਥੇ ਸੜਕ ਬਣੀ ਅੰਦਰਲਾ ਰਸਤਾ ਵਾ ਤੇ ਆਸੇ-ਪਾਸੇ ਦਰਖਤ ਤੇ ਬਹੁਤ ਸ਼ਾਨਦਾਰ ਮਾਹੌਲ ਹੁੰਦਾ। ਤੇ ਜਿਹੜੀਆਂ ਬਾਹਰ ਦੀਆਂ ਟਰੇਲਾਂ ਨਾ ਉਹਨਾਂ ਦਾ ਆਨੰਦ ਮੈਨੂੰ ਇੱਥੇ ਜਿਹੜਾ ਆ ਪੂਰਾ ਮਹਿਸੂਸ ਹੁੰਦਾ। ਬਾਕੀ ਇੱਥੋਂ ਦੀਆਂ ਗਰਾਊਂਡਾਂ ਜਿਹੜੀਆਂ ਵਾ ਇਹ ਸਾਫ਼ ਸੁਥਰੀਆਂ ਵਾ ਤੇ ਇਹਨਾਂ ਨੂੰ ਚੰਗੇ ਢੰਗ ਨਾਲ ਮੇਨਟੇਨ ਕਰਕੇ ਇਹਨਾਂ ਨੇ ਰੱਖੀਆਂ ਤੇ ਕਾਫੀ ਵਿਸ਼ਾਲ ਨੇ। ਤੇ ਇੱਥੇ ਜਿਹੜੀ ਹੈਗੀ ਆ ਐਸਟ੍ਰੋਟਰਫ ਵੀ ਜਿਹੜੀ ਆ ਨਾ amritsar 'ਚ, ਮੇਰੇ ਖਿਆਲ ਆ ਪਹਿਲੀ ਐਸਟ੍ਰੋਟਰਫ ਜਿਹੜੀ ਨਾ ਆਹ ਜਿਹੜੇ ਆ ਦੇਖਣ ਦੇ ਨਾ ਤੁਸੀਂ ਟਾਵਰ, ਇਹਨਾਂ ਦੇ ਵਿੱਚ ਜਿਹੜੀ ਉਹ ਐਸਟ੍ਰੋਟਰਫ ਲੱਗੀ ਆ। ਪਹਿਲੀ ਤੇ ਆਖਰੀ ਐਸਟ੍ਰੋਟਰਫ ਸ਼ਾਇਦ ਇਹੋ ਹੀ ਹੋਊਗੀ। ਇਹਨਾਂ ਨੇ ਥਾਂ ਥਾਂ ਤੇ ਨਾ ਇਹ ਮਤਲਬ ਕਿਤੇ ਤੇ ਏਰੋਪਲੇਨ ਇਸ ਤਰ੍ਹਾਂ ਕਰਕੇ ਆ ਜਿਹੜਾ ਲਾਇਆ ਹੋਇਆ, ਕਿਤੇ ਅੱਗੇ ਜਾ ਕੇ ਨਾ ਇਹਨਾਂ ਨੇ ਆ ਟੈਂਕ ਜਿਹੜੇ ਆ ਉਹ ਲਾਏ ਹੋਏ ਆ, ਤੇ ਉਹ ਵੇਖਣ ਨੂੰ ਜਿਹੜਾ ਨਾ ਉਹ ਇੱਕ ਵੱਖਰਾ ਹੀ ਜਿਹੜਾ ਨਜ਼ਾਰਾ ਦਿੰਦਾ। ਤੇ ਚਲੋ ਇਹ ਹੀ guru nanak dev university ਜਿਹਨੇ ਜਿਹੜਾ ਸਾਡਾ ਨਾਂ ਜਿਹੜਾ ਨਾ amritsar ਦਾ ਜਿਹੜਾ ਵਾ ਉਹ ਨੈਸ਼ਨਲ ਲੈਵਲ ਤੇ ਵੀ ਜਿਹੜਾ ਨਾ ਹਾਈਲਾਈਟ ਕੀਤਾ। ਤੇ ਬਾਕੀ ਹੁਣ ਚੱਲਦੇ ਹਾਂ ਆਪਾਂ ਉਹਨਾਂ ਯੋਧਿਆਂ ਦੇ ਧਰਤੀ ਵਾਲੇ ਪਾਸੇ, ਤੇ ਰਸਤੇ 'ਚ ਪਹਿਲਾਂ ਆਪਾਂ ਜਿਹੜਾ ਇੰਡੀਆ ਗੇਟ ਖੜਾਂਗੇ। ਤੇ ਬਾਕੀ ਅੱਜ ਦਾ ਜਿਹੜਾ ਆਪਣਾ ਜਿਹੜੀ ਵੀਡੀਓ ਖਾਸ ਕਰਕੇ ਜਿਹੜੀ ਆ ਨਾ ਉਹ atari ਵਾਲੇ ਸਰਦਾਰਾਂ ਦੀ ਆ, ਜਿਹੜੀ ਉਹਨਾਂ ਦੀ ਕੁਰਬਾਨੀ ਦੀ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਆਪਾਂ ਨਾ ਚੱਲ ਪਏ ਆ ਯੂਨੀਵਰਸਿਟੀ ਤੋਂ ਇੰਡੀਆ ਗੇਟ ਵੱਲ। ਛੇਹਰਟੇ ਤੋਂ ਅੱਗੇ ਆ, ਨਾਰਾਇਣਗੜ੍ਹ ਦੇ ਲਾਗੇ ਇੰਡੀਆ ਗੇਟ ਆ ਨਾ। ਇੰਡੀਆ ਗੇਟ ਜੇ ਜਿਹੜਾ ਪਾਕਿਸਤਾਨ ਵੱਲੋਂ ਵਾਹਗਾ ਬਾਰਡਰ ਵੱਲੋਂ ਆਉਂਦੇ ਆ ਨਾ ਆਪਾਂ, ਤੇ ਬਿਲਕੁਲ ਉਹਦੇ ਮੱਥੇ ਤੇ ਪੈਂਦਾ ਸੜਕ ਦੇ, ਤੇ ਯੂਨੀਵਰਸਿਟੀ ਤੋਂ ਲਗਭਗ 5 ਕਿਲੋਮੀਟਰ ਪਿਆ ਬਣਿਆ ਆ ਨਾ। sham singh atari ਜੀ ਦਾ ਨਾ ਇਹਨਾਂ ਨੇ ਆਦਮ ਕੱਦ ਬੁੱਤ ਇੱਥੇ ਲਾਇਆ ਹੋਇਆ। ਤੇ ਅਸਲ 'ਚ sham singh atari ਤੇ ਇਹਨਾਂ ਦੇ ਜਿਹੜੇ ਫਾਦਰ ਆ ਨਾ ਸਰਦਾਰ ਨਿਹਾਲ ਸਿੰਘ, ਇਹ ਦੋਵਾਂ ਨੇ ਨਾ ਮਹਾਰਾਜਾ ਰਣਜੀਤ ਸਿੰਘ ਲਈ ਜਿਹੜੀਆਂ ਨਾ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਤੇ ਜਾਨਾਂ ਕੁਰਬਾਨ ਕਰਨ ਦਾ ਢੰਗ ਭਾਵੇਂ ਵੱਖਰਾ ਵੱਖਰਾ ਦੋਵਾਂ ਦਾ ਹੀ, ਪਰ ਦੋਹਾਂ ਦੀ ਕੁਰਬਾਨੀ ਜਿਹੜੀ ਆ ਸਿੱਖ ਇਤਿਹਾਸ 'ਚ ਵਿਸ਼ੇਸ਼ ਸਥਾਨ ਰੱਖਦੀ ਆ। ਤੇ ਅੱਜ ਆਪਾਂ ਉਹਨਾਂ ਸ਼ਹੀਦਾਂ ਦੀ ਯਾਦਗਾਰ ਤੇ ਜਾਵਾਂਗੇ atari, ਤੇ ਸਤਿੰਦਰ ਸਿੰਘ ਨੂੰ ਕੰਮ ਆ, ਉਹ ਰਸਤੇ 'ਚੋਂ ਮੁੜ ਜਾਏਗਾ, ਤੇ ਚੱਲਦੇ ਹਾਂ ਜੀ ਆਪਾਂ ਹੁਣ ਉੱਧਰ ਨੂੰ। ਆ ਇੰਡੀਆ ਗੇਟ ਦੇ ਬਿਲਕੁਲ ਲਾਗੇ ਨਾ ਆ ਜਿਹੜਾ ਹੈਗਾ, ਇਹ ਹੈਗਾ ਜੇ war memorial. ਇਹਦੇ ਵਿੱਚ ਜਦੋਂ ਆਪਾਂ ਜਾਈਏ ਨਾ ਤੇ 8 ਗੈਲਰੀਆਂ ਆਪਾਂ ਨੂੰ ਵੇਖਣ ਨੂੰ ਮਿਲਣਗੀਆਂ, ਤੇ ਹਰ ਤਰ੍ਹਾਂ ਦੇ ਜਿਹੜੇ ਹਥਿਆਰ ਵਰਤੇ ਗਏ ਆ ਹੁਣ ਤੱਕ ਦੇ ਯੁੱਧਾਂ 'ਚ, ਉਹ ਲਗਭਗ ਇੱਥੇ ਹੈਗੇ ਆ। ਤੇ ਜਿਹੜੀ ਆ ਤਲਵਾਰ ਆ ਨਾ ਸ੍ਰੀ ਸਾਹਿਬ, ਇਹਦੀ ਜਿਹੜੀ ਆ ਕੁੱਲ ਉਚਾਈ ਜਿਹੜੀ ਨਾ 148 ਫੁੱਟ ਆ, ਤੇ ਇਹ ਦੁਨੀਆ ਦੀ ਸਾਰਿਆਂ ਨਾਲੋਂ ਉੱਚੀ ਜਿਹੜੀ ਨਾ ਤਲਵਾਰ ਆ। ਜੇ ਇੱਥੇ amritsar ਤੁਸੀਂ ਆਉਂਦੇ ਹੋ ਨਾ ਤੇ ਇਹ ਵੀ ਵੇਖਣ ਵਾਲਾ ਵਾ।
ਆਹ ਜਿਹੜੀ ਸੜਕ ਆ ਨਾ, ਇਹ ਦਿੱਲੀ ਤੋਂ ਜਿਹੜਾ ਵਾਹਗੇ ਨੂੰ ਮਿਲਦੀ ਆ ਤੇ ਇਹ ਅੱਗੇ ਜਿਹੜਾ ਪਾਕਿਸਤਾਨ ਤੇ ਫਿਰ ਅਫਗਾਨਿਸਤਾਨ, ਇਰਾਨ ਤੇ ਜਿੰਨਾ ਯੂਰਪ ਆ ਨਾ, ਉਹਨੂੰ ਇਹ ਸੜਕ ਮਿਲਦੀ ਜੇ, ਹਿਸਾਬ ਲਾ ਲਓ। ਅਸੀਂ ਜਿਹੜੇ ਅੰਮ੍ਰਿਤਸਰੀਏ ਆ ਸੜਕ ਦੇ ਉੱਤੇ, ਇਹਦਾ ਫਾਇਦਾ ਸ਼ਾਇਦ ਅਜੇ ਤੱਕ ਸਾਨੂੰ ਮਿਲਿਆ ਨਹੀਂ, ਕਿਉਂਕਿ ਬਾਰਡਰ ਜਿਹੜਾ ਬੰਦ ਆ, ਅੱਗੇ ਜਾ ਨਹੀਂ ਸਕਦਾ ਕੋਈ। ਤੇ ਅਦਰਵਾਈਜ਼ ਇਹ ਸੜਕ ਜਿਹੜੀ ਨਾ ਬਹੁਤ ਦੂਰ ਤੱਕ ਜਿਹੜਾ ਇਹਨੂੰ ਮਿਲਦੀ ਆ। ਤੇ ਆਹ ਜਿਹੜਾ ਟੋਲ ਆ, ਇਹ ਅਖੀਰਲਾ ਟੋਲ ਆ ਸਾਡਾ, ਤੇ ਜਿਹੜਾ ਇਸ ਪਾਸੋਂ ਪੈਂਦਾ, ਇਹ ਇੰਡੀਆ ਦਾ ਜਿਹੜਾ ਲਾਸਟ ਟੋਲ ਜਿਹੜਾ ਇਹਨੂੰ ਕਹਿ ਸਕਦੇ ਆ, ਜਿਹੜਾ ਸਾਡੇ
ਜਾਂ ਇਧਰੋਂ ਪਹਿਲਾ ਟੋਲ ਕਹਿ ਲਓ, ਇੰਡੀਆ ਆਉਣ ਲਈ ਪਹਿਲਾ ਟੋਲ।
ਜੇ ਇੰਡੀਆ ਆਈਏ ਤਾਂ ਫਿਰ ਪਹਿਲਾ ਟੋਲ।
ਪਹਿਲਾ ਟੋਲ।
ਹਾਂਜੀ, ਤੇ ਸਤਿੰਦਰ ਸਿੰਘ ਹੁਣਾਂ ਨੂੰ ਕੰਮ ਆ, ਇਹਨਾਂ ਨੇ ਇੱਥੋਂ ਚੱਲ ਜਾਣਾ, ਮੈਂ ਅਟਾਰੀ ਜਾਊਂਗਾ ਉਹਨਾਂ ਦੇ sham singh atari ਤੇ ਜਿਹੜੇ nihal singh atari ਉਹਨਾਂ ਦੇ ਸਥਾਨ ਵੇਖਣ। ਤੇ ਆਹ ਮਗਰ ਟੋਲ ਆ, ਬਾਕੀ ਇਹ ਸਾਈਕਲ ਨੂੰ ਟੋਲ ਨਹੀਂ ਜੇ ਲੱਗਦਾ, ਇਹਦਾ ਵਾਧਾ ਜੇ ਸਾਨੂੰ। ਹਾਂਜੀ, ਚਲੋ ਚੱਲਦੇ ਜੀ ਅੱਗੇ। ਆਹ ਜਦੋਂ ਜਾਣ ਡਿਆ ਨਾ ਮੈਂ ਅਟਾਰੀ ਨੂੰ, ਤੇ ਆਹ ਜਿਹੜਾ ਇੱਕ ਹੈਗਾ ਰਿਜ਼ੋਰਟ ਆ, ਬੜਾ ਸ਼ਾਨਦਾਰ, ਬਹੁਤ ਵੇਖਣ ਨੂੰ ਵਧੀਆ ਲੱਗਦਾ। ਕਣਕ ਦੇ ਟਰੱਕ ਦੇ ਸਾਰੇ ਭਰੇ ਹੋਏ, ਗੋਦਾਮਾਂ 'ਚ ਲੱਗਣੇ, ਪਤਾ ਨਹੀਂ 1-1.5 ਕਿਲੋਮੀਟਰ ਲੰਮੀ ਲਾਈਨ ਆ ਅਟਾਰੀ। ਯਾਰ ਸਾਈਕਲਿੰਗ ਦਾ ਵੀ ਨਾ ਵੱਖਰਾ ਹੀ ਨਜ਼ਾਰਾ ਜੇ। ਹਾਂਜੀ, ਨਾਲੇ ਤੇ ਐਕਸਰਸਾਈਜ਼ ਹੋ ਜਾਂਦੀ ਆ, ਨਾਲੇ ਸਾਰਾ ਕੁਝ ਆਲਾ ਦੁਆਲਾ ਵੇਖ ਲਈਦਾ। ਹਾਂਜੀ, ਤੇ ਬਹੁਤ ਆਨੰਦ ਜੇ ਸਵੇਰ ਦੇ ਟਾਈਮ ਖਾਸ ਕਰਕੇ। ਆਪਾਂ ਹੁਣ ਪਹੁੰਚ ਗਏ ਜੀ ਅਟਾਰੀ, ਜਿੱਥੇ ਕਿ ਸਰਦਾਰ sham singh atari ਜੀ ਦੀ ਸਮਾਧ ਤੇ ਉਹਨਾਂ ਦਾ ਸਥਾਨ ਬਣਾਏ ਹੋਏ ਆ। ਤੇ ਮਗਰ ਜਿਹੜਾ ਨਾ ਇਹਨਾਂ ਦਾ ਮਿਊਜ਼ੀਅਮ ਆ, ਆਹ ਜਿਹੜਾ ਇਸ ਵੇਲੇ ਬੰਦ ਆ। ਬਾਕੀ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਸਾਰੇ। ਪਹਿਲਾਂ ਨਾ ਮੈਂ ਤੁਹਾਨੂੰ ਸਰਦਾਰ ਨਿਹਾਲ ਸਿੰਘ ਹੁਣਾਂ ਦੀ ਜਿਹੜੀ ਹੈ ਨਾ ਇਹਨਾਂ ਨੇ ਜਗ੍ਹਾ ਬਣਾਈ, ਜਿਹੜਾ ਸਥਾਨ ਬਣਾਇਆ, ਉਹ ਦਿਖਾਉਂਦਾ। ਰਸਤਾ ਤਾਂ ਬੜਾ ਬੇਆਵਾਜ਼ ਆ ਨਾ, ਸਥਾਨ ਬਣਾਇਆ ਇਹਨਾਂ ਨੇ ਸਰਦਾਰ ਨਿਹਾਲ ਸਿੰਘ ਹੁਣਾਂ ਦਾ। ਜਿਹੜਾ ਸਰਦਾਰ ਨਿਹਾਲ ਸਿੰਘ ਜਿਹੜੇ ਆ ਨਾ, ਇਹਨਾਂ ਦੇ ਵੱਡ ਵਡੇਰੇ ਜਿਹੜੇ ਆ ਨਾ, ਇਹ ਰਾਜਸਥਾਨ ਤੋਂ ਆਏ ਸੀ ਤੇ ਅਟਾਰੀ ਇਹਨਾਂ ਨੇ ਇੱਥੇ ਆ ਕੇ ਵਸਾਈ ਸੀ। ਤੇ ਕਹਿੰਦੇ ਆ ਵੀ 1801 ਚ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿਹੜੀ ਹੈ ਨਾ ਫੌਜ, ਖਾਲਸਾ ਫੌਜ ਜਿਹੜੀ ਆ ਨਾ ਉਹ ਬਣਾਈ ਆ, ਤੇ ਉਸ ਟਾਈਮ ਤੇ ਇਹਨਾਂ ਨੂੰ ਇੱਕ ਪ੍ਰਮੁੱਖ ਅਹੁਦਾ ਜਿਹੜਾ ਨਾ ਉਹ ਉਹਨਾਂ ਨੇ ਦਿੱਤਾ। ਤੇ ਇਹਨਾਂ ਨੇ ਬੜੀਆਂ ਜਿਹੜੇ ਯੁੱਧ ਲੜੇ ਆ, ਕਸੂਰ ਦੀ ਲੜਾਈ, ਦੋ ਚਾਰ ਹੋਰ ਲੜਾਈਆਂ ਐਸੀਆਂ ਜਿਨ੍ਹਾਂ 'ਚ ਬਹੁਤ ਜ਼ਿਆਦਾ ਬਹਾਦਰੀ ਨਾਲ ਇਹਨਾਂ ਨੇ ਨਾ ਉਹ ਜੰਗ ਲੜੇ ਆ। ਤੇ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਲਾਗੇ ਹੋ ਗਏ ਸੀ ਇਹ, ਤੇ ਇਹ ਵੀ ਬਹੁਤ ਮਹਾਰਾਜਾ ਰਣਜੀਤ ਸਿੰਘ ਨੂੰ ਚਾਹਣ ਲੱਗ ਪਏ ਸੀ।
ਤੇ ਕੋਈ ਸਮਾਂ ਇਹੋ ਜਿਹਾ ਆਇਆ 1801 ਚ ਮਹਾਰਾਜਾ ਰਣਜੀਤ ਸਿੰਘ, ਗੱਲ ਮੈਂ ਇਹ ਕਰਨ ਲੱਗਾ ਵੀ ਜਦੋਂ ਆਪਾਂ ਕਹਿ ਦੇਣਾ ਵੀ ਤੇਰੀ ਮੌਤੇ ਮੈਂ ਮਰ ਜਾਂ, ਪਰ ਉਹ ਕਹਿਣਾ ਹੁੰਦਾ, ਇਹਨਾਂ ਨੇ ਪ੍ਰੈਕਟੀਕਲ ਕਰਕੇ ਵਿਖਾਇਆ। 1817 ਚ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਇੰਨੇ ਬਿਮਾਰ ਪੈ ਗਏ ਕਿ ਉਹ ਪਾਸਾ ਵੀ ਪਰਤ ਨਹੀਂ ਸੀ ਸਕਦੇ ਤੇ ਉਹਨਾਂ ਦੇ ਬਚਣ ਦੀ ਕੋਈ ਆਸ ਨਹੀਂ ਸੀ। ਉਸ ਟਾਈਮ ਤੇ ਇਹਨਾਂ ਨੇ ਕਿਹਾ ਵੀ ਜੇ ਬਾਬਰ ਜਿਹੜਾ ਹਮਾਯੂ ਜਿਹੜਾ ਆਪਣੇ ਲੜਕੇ ਲਈ, ਕਹਿੰਦੇ 1530 ਦੇ ਵਿੱਚ ਨਾ ਹਮਾਯੂ ਬਹੁਤ ਬਿਮਾਰ ਪੈ ਗਿਆ, ਜਿਹੜਾ ਬਾਬਰ ਦਾ ਬੇਟਾ। ਤੇ ਬਾਬਰ ਨੇ ਉਸ ਟਾਈਮ ਤੇ ਅਰਦਾਸ ਕੀਤੀ ਵੀ ਮੈਂ ਨਾ ਮੇਰੀ ਉਮਰ ਇਹਨੂੰ ਲੱਗ ਜੇ, ਇਹਦੀ ਬਿਮਾਰੀ ਮੈਨੂੰ ਲੱਗ ਜੇ। ਤੇ ਹਮਾਯੂ ਕਹਿੰਦੇ ਠੀਕ ਹੋ ਗਿਆ ਤੇ ਬਾਬਰ ਓਸੇ ਬਿਮਾਰੀ ਨਾਲ ਪੂਰਾ ਹੋ ਗਿਆ। ਤੇ ਉਹ ਓਸੇ ਦਾ ਹਵਾਲਾ ਇਹ ਦਿੰਦੇ ਨਾ, ਤੇ ਇਹਨਾਂ ਨੇ ਮਨ 'ਚ ਧਾਰ ਕੇ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਗੁਰੂ ਮਹਾਰਾਜ, ਜਿਹੜਾ ਮਹਾਰਾਜਾ ਰਣਜੀਤ ਸਿੰਘ, ਇਹਨਾਂ ਨੇ ਸਿੱਖ ਕੌਮ ਲਈ ਹਲੇ ਬਹੁਤ ਕੰਮ ਕਰਨੇ ਆ ਤੇ ਇਹਨਾਂ ਦੀ ਜਿਹੜੀ ਬਿਮਾਰੀ ਆ ਮੈਨੂੰ ਦੇ ਦਿਓ ਤੇ ਇਹਨਾਂ ਨੂੰ 9 ਬਰ 9 ਕਰ ਦਿਓ। ਕਹਿੰਦੇ ਆ ਵੀ ਉਹ ਅਰਦਾਸ ਤੋਂ ਬਾਅਦ ਇਹਨਾਂ ਨੇ ਤਿੰਨ ਪਰਕਰਮਾ ਕਰਕੇ ਤੇ ਮੱਥਾ ਟੇਕ ਕੇ ਚਲੇ ਗਏ ਆ। ਤੇ ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਤੇ ਕਾਇਮ ਹੋ ਗਏ ਆ ਤੇ ਇਹ ਉਸੇ ਬਿਮਾਰੀ ਨਾਲ ਹੀ ਜਿਹੜੇ ਆ ਨਾ ਪੂਰੇ ਹੋਏ ਤੇ ਇਹ ਉਹਨਾਂ ਦਾ ਸਥਾਨ ਇਹਨਾਂ ਨੇ ਅਟਾਰੀ ਵਿਖੇ ਬਣਾਇਆ। ਉਹਨਾਂ ਤੋਂ ਬਾਅਦ ਜਿਹੜੇ ਦੂਸਰੇ ਇਹਨਾਂ ਦੇ ਪਰਿਵਾਰ ਦੇ ਜੀਅ ਆ, ਇਹਨਾਂ ਦੇ ਆਪਣੇ ਜਿਹੜੇ ਬੇਟੇ ਆ sham singh atari, ਬਾਕੀ ਉਹਨਾਂ ਨੇ ਜਿਹੜੀ ਸਰੀਰਕ ਤੌਰ ਤੇ ਜਿਹੜੀ ਆ ਨਾ ਉਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਲੇਖੇ ਆਪਣੀ ਜਾਨ ਲਾਈ ਆ। sham singh atari ਨਾ 1818 ਤੋਂ ਲੈ ਕੇ ਤੇ 1846 ਤੱਕਰ ਜਿਹੜੇ ਜਿੰਨੇ ਵੀ ਖਾਲਸਾ ਫੌਜ ਨੇ ਜਿਹੜੇ ਯੁੱਧ ਲੜੇ ਆ ਨਾ, ਉਹਨਾਂ 'ਚ ਸ਼ਾਮਲ ਰਹੇ ਤੇ ਬਹੁਤ ਸ਼ਾਨਦਾਰ ਢੰਗ ਨਾਲ ਜਿਹੜੀਆਂ ਸਾਰਿਆਂ 'ਚ ਜਿੱਤਾਂ ਪ੍ਰਾਪਤ ਕੀਤੀਆਂ। ਅਖੀਰਲੀ ਲੜਾਈ ਜਿਹੜੀ ਇਹਨਾਂ ਨੇ ਸਭਰਾਂ ਵਾਲੇ ਜੰਗ ਜਿਹੜਾ ਨਾ ਲੜਿਆ ਵਾ, ਜਦੋਂ ਕਹਿੰਦੇ ਆ ਵੀ ਇਹ ਉਸ ਤਰ੍ਹਾਂ ਰਿਟਾਇਰ ਹੋ ਗਏ ਸੀ ਤੇ ਮਗਰੋਂ ਜਿਹੜਾ ਵਾ ਉਹ ਸੱਦਾ ਚਲੇ ਗਿਆ ਵੀ ਇਹ ਜਿਹੜੀਆਂ ਲਾਹੌਰ ਤੇ ਨਾ ਅੰਗਰੇਜ਼ ਫੌਜਾਂ ਜਿਹੜੀਆਂ ਕਾਬਜ਼ ਹੋਣ ਲਈ ਆ ਰਹੀਆਂ, ਤੇ ਇਹ ਫਿਰ ਦੁਬਾਰਾ ਜਿਹੜੇ ਆ ਇਹ ਸ਼ਾਮਲ ਹੋਏ। ਮਹਾਰਾਜਾ ਰਣਜੀਤ ਸਿੰਘ ਇਹਨਾਂ ਨੂੰ ਬਹੁਤ ਪਿਆਰ ਕਰਦੇ ਸੀ ਤੇ ਉਹਨਾਂ ਨੇ ਆਪਣੇ ਪੋਤਰੇ ਕੰਵਰ ਨੌ ਨਿਹਾਲ ਦਾ ਜਿਹੜਾ ਵਿਆਹ ਵੀ ਇਹਨਾਂ ਦੀ ਬੇਟੀ ਦੇ ਨਾਲ ਜਿਹੜਾ ਨਾ ਕੀਤਾ ਸੀ। ਤੇ ਕਿਉਂਕਿ ਇਸ ਪਰਿਵਾਰ ਨਾਲ ਉਹਨਾਂ ਦੀ ਬਹੁਤ ਜਿਹੜੀ ਹੈ ਨਾ ਨੇੜਤਾ ਸੀ। ਤੇ ਆਹ ਜਿਹੜਾ ਸਥਾਨ ਆ ਅਟਾਰੀ ਵਿਖੇ, ਤੇ ਉਹਨਾਂ ਦੀਆਂ ਹੀ ਸਾਰੀਆਂ ਯਾਦਗਾਰਾਂ ਬਣੀਆਂ ਵਾ। ਇਹ sham singh atari ਜੀ ਦੀ ਆ, ਪਹਿਲਾਂ ਮੈਂ ਤੁਹਾਨੂੰ ਦਿਖਾਈ ਆ ਜਿਹੜੀ ਉਹ ਹੈਗੀ ਨਿਹਾਲ ਸਿੰਘ ਜੀ ਦੀ, ਤੇ ਨਾਲ ਹੀ ਉਹਨਾਂ ਦੇ ਬੇਟੇ ਜਿਹੜੇ ਕਾਹਨ ਸਿੰਘ ਦੀ ਬਣੀ ਹੋਈ ਆ। ਤੇ ਜਿਹੜਾ ਅਖੀਰਲਾ ਯੁੱਧ ਜਿਹੜਾ ਲੜਿਆ ਨਾ sham singh atari ਜੀ ਨੇ, ਉਹ ਆ ਸਭਰਾਂ ਵਾਲਾ ਯੁੱਧ, ਜਿਹੜਾ ਇਹਨਾਂ ਦਾ ਅਖੀਰਲਾ ਯੁੱਧ ਸੀ, ਜਿਸ 'ਚ ਇਹਨਾਂ ਨੇ ਜਿਹਨੂੰ ਕਹਿੰਦੇ ਵੀ ਡੋਗਰੇ ਜਿਹੜੇ ਆ ਗੁਲਾਬ ਸਿੰਘ ਡੋਗਰਾ ਤੇ ਬਾਕੀ ਜਿਹੜੇ ਜਰਨੈਲ ਆ ਜਿਹੜੇ ਆ, ਉਹ ਅੰਗਰੇਜ਼ ਫੌਜਾਂ ਨਾਲ ਰਲ ਗਏ, ਪਰ ਇਹ ਇਕੱਲੇ ਹੀ ਜਰਨੈਲ ਸੀ ਜਿਹੜੇ ਇਹਨਾਂ ਨੇ ਪੂਰੀ ਟੱਕਰ ਲਈ, ਜਦੋਂ ਕਿ ਅਗਲੇ ਪਾਸੇ ਸਾਫ਼ ਦਿਖਦਾ ਸੀ ਵੀ ਫੌਜ ਬਹੁਤ ਭਾਰੀ ਆ ਤੇ ਇਹ ਘੱਟ ਗਿਣਤੀ 'ਚ ਸੀ ਤੇ ਮੌਤ ਸਾਹਮਣੇ ਦਿਸਦੀ, ਫਿਰ ਵੀ ਇਹਨਾਂ ਨੇ ਆਪਣੇ ਹਥਿਆਰ ਨਹੀਂ ਸੁੱਟੇ ਤੇ ਪੂਰੀ ਬਹਾਦਰੀ ਨਾਲ ਲੜਾਈ ਕੀਤੀ ਤੇ ਅਖੀਰ ਉੱਥੇ ਸ਼ਹੀਦੀ ਪ੍ਰਾਪਤ ਕੀਤੀ। ਤੇ ਉਹ ਅਖੀਰਲਾ ਯੁੱਧ ਸੀ ਜਿਹੜਾ ਖਾਲਸਾ ਫੌਜਾਂ ਨੇ ਜਿਹੜਾ ਉਹ ਲੜਿਆ ਵਾ ਤੇ ਬਹੁਤ ਸ਼ਾਨ ਨਾਲ ਲੜਿਆ। ਉਦੋਂ ਸ਼ਾਹ ਮੁਹੰਮਦ ਜਿਹੜੇ ਉਸ ਟਾਈਮ ਦੇ ਕਵੀ, ਉਹਨਾਂ ਨੇ ਵੀ ਜਿਹੜਾ ਇਹਨਾਂ ਬਾਰੇ ਕਿਹਾ ਵਾ। ਆਈਆਂ ਪਲਟਣਾਂ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਮੋੜ ਦਿੱਤੇ। ਸ਼ਾਮ ਸਿੰਘ ਸਰਦਾਰ ਅਟਾਰੀ ਵਾਲੇ, ਬਣ ਸ਼ਸਤਰੀਂ ਜੋੜ ਵਿਛੋੜ ਦਿੱਤੇ। ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਦਿੱਤੇ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਸੇ ਹੀ ਭਾਰੀਆਂ ਨੇ। ਜੇ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਦਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਮਹਾਨ ਜਿਹੜਾ ਯੁੱਧ ਸੀ, ਜਿਸ 'ਚ ਜਿਹੜਾ ਇਹ sham singh atari ਜਿਹੜੇ ਆ ਉਹ ਸ਼ਹੀਦ ਹੋਏ ਤੇ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਵਾ ਉਹਨਾਂ ਦਾ ਜਦੋਂ ਸਰੀਰ ਇੱਥੇ ਆਇਆ ਤੇ ਇੱਥੇ ਸੰਸਕਾਰ ਕੀਤਾ ਗਿਆ। ਇੱਕ ਬਹੁਤ ਵੱਡੀ ਮਿਸਾਲ ਆ ਇਹਨਾਂ ਦੀ ਜਿਹੜੀ ਆ ਕੁਰਬਾਨੀ ਦੀ। ਇੱਕ ਨੇ ਤੇ ਆਪਣੀ ਜਾਨ ਦੇ ਦਿੱਤੀ, ਆਪਾਂ ਕਹਿ ਦਿੰਦੇ ਹਾਂ, ਤੇਰੇ ਲਈ ਮੈਂ ਆਪਣੀ ਜਾਨ ਵਾਰਦਾ, ਪਰ ਉਹਨੇ ਵਾਰ ਕੇ ਦਿਖਾ ਦਿੱਤਾ। ਤੇ ਦੂਜੇ ਨੇ ਯੁੱਧ ਲੜਦਿਆਂ ਲੜਦਿਆਂ ਜਦੋਂ ਸਾਹਮਣੇ ਮੌਤ ਸਾਹਮਣੇ ਵੀ ਆਈ ਆ, ਤਾਂ ਵੀ ਉਹ ਪਿੱਛੇ ਨਹੀਂ ਹਟਿਆ, ਆਪਣੀ ਜਾਨ ਦੇ ਦਿੱਤੀ ਆ, ਪਰ ਆਪਣੀ ਅਣਖ ਦੇ ਨਾਲ ਜਿਹੜਾ ਉਹ ਜੀਆ ਵਾ। ਬਾਕੀ ਆਹ ਜਿਹੜੇ ਸਥਾਨ ਆ ਉਹਨਾਂ ਦੇ ਬਣੇ ਆ, ਆਹ ਜਿਹੜਾ sham singh atari ਜੀ ਦਾ ਤੇ ਅੱਗੇ ਉਹਨਾਂ ਦੇ ਆ ਬੇਟਾ ਕਾਹਨ ਸਿੰਘ ਦਾ। ਆਹ ਕਹਿੰਦੇ ਉਹਨਾਂ ਦੇ ਘੋੜੇ ਦਾ ਵਾ ਬਣਾਇਆ ਸਥਾਨ, ਘੋੜਾ ਵੀ ਉਹਨਾਂ ਨੂੰ ਬਹੁਤ ਪਿਆਰਾ ਸੀ। ਤੇ ਉਹ ਪਿਛਲੇ ਪਾਸੇ ਜਿਹੜਾ ਅਸੀਂ ਵੇਖਦੇ ਹਾਂ ਇਹਨਾਂ ਦੋਵਾਂ ਦੇ ਵਿਚਕਾਰ, ਇਹ ਜਿਹੜਾ ਵਾ ਉਹ ਨਿਹਾਲ ਸਿੰਘ ਜੀ ਦਾ। ਆਹ ਨਾ ਸਾਰਾ ਆਲਾ ਦੁਆਲਾ ਜੇ, ਮੈਂ ਤੁਹਾਨੂੰ ਇੱਕ ਚੀਜ਼ ਜਿਹੜੀ ਹੈ ਨਾ ਵਿਖਾਣੀ ਸੀ ਵੀ ਇੱਕ ਨਾ ਟੈਂਕ ਆ, ਆਹ ਵੀ ਰੱਖਿਆ ਇਹਨਾਂ ਨੇ ਇੱਥੇ। ਤੇ ਇਹਦੇ ਬਾਰੇ ਇਹ ਆ ਵੀ ਵਿਜੰਤਾ ਟੈਂਕ ਆ, ਭਾਰਤੀ ਸੈਨਾ ਵੱਲੋਂ ਨਾ ਇਹ ਆਪਣਾ 2018 ਨੂੰ ਜਿਹੜਾ ਨਾ ਇਹ ਇਹਨਾਂ ਨੂੰ ਇੱਥੇ ਰੱਖਿਆ ਗਿਆ ਲਿਆ ਕੇ, ਕਿਉਂਕਿ ਯੋਧੇ ਤੇ ਯੋਧਿਆਂ ਦੇ ਸਥਾਨ ਤੇ ਇਹੋ ਜਿਹੇ ਜਿਹੜੇ ਸ਼ਸਤਰ ਜਿਹੜੇ ਆ ਨਾ ਉਹ ਚੰਗੇ ਲੱਗਦੇ ਆ। ਤੇ ਬਾਕੀ ਆਹ ਜਿਹੜਾ ਵਾ ਦੋ ਤੋਪਾਂ ਵਾ ਦੋਵੇਂ ਪਾਸੇ ਲੱਗੀਆਂ ਹੋਈਆਂ ਤੇ ਆਹ ਮਿਊਜ਼ੀਅਮ ਆ। ਤੇ ਬਾਬਾ ਜੀ ਉਹ ਲੈਣ ਗਏ ਚਾਬੀ ਮਿਊਜ਼ੀਅਮ ਦੀ, ਤੇ ਕੋਸ਼ਿਸ਼ ਕਰਦਾ ਮਿਊਜ਼ੀਅਮ ਦੇ ਵੀ ਥੋੜ੍ਹੇ ਦਰਸ਼ਨ ਕਰਾ ਦਾਂਗਾ। ਤੇ ਇੱਕ ਨਾ ਜਿਹੜਾ ਆਹ ਤਲਾਬ ਆ, ਤਲਾਬ ਬਣਿਆ ਵਾ ਤੇ ਉਹ ਮੈਂ ਤੁਹਾਨੂੰ ਵਿਖਾਣਾ ਚਾਹੁੰਦਾ ਹਾਂ ਜਿਹੜਾ ਆਹ ਤਲਾਬ ਜਿਹੜਾ ਨਾ, ਜਦੋਂ ਕਹਿੰਦੇ 1837 ਚ ਕੰਵਰ ਨੌ ਨਿਹਾਲ ਜੀ ਦਾ ਜਿਹੜਾ ਵਿਆਹ ਹੋਇਆ ਨਾ, ਇਹਨਾਂ ਦੀ ਸ਼ਾਮ ਸਿੰਘ ਜੀ ਦੀ ਬੇਟੀ ਜਿਹੜੀ ਆ, ਉਹਨਾਂ ਦਾ ਨਾਂ ਵੀ ਨਾਨਕੀ ਸੀ, ਬੇਬੇ ਨਾਨਕੀ। ਤੇ ਉਹਨਾਂ ਨਾਲ ਤੇ ਉਸ ਟਾਈਮ ਤੇ ਆਹ ਬਣਾਇਆ ਗਿਆ ਤਾਂ ਕਿ ਜੰਜ ਦਾ ਜਿਹੜਾ ਨਾ ਉਹਨਾਂ ਨੂੰ ਇਸ਼ਨਾਨ ਪਾਣੀ ਕਰਨ ਲਈ ਸੌਖ ਹੋਵੇ। ਉਹਨਾਂ ਦਿਨਾਂ 'ਚ ਪਾਣੀ ਵੀ ਤੇ ਇਸੇ ਤਰ੍ਹਾਂ ਹੀ ਹੋਣਗੇ। ਤੇ ਆਹ ਜਿਹੜਾ ਇਹ ਤਲਾਬ ਉਦੋਂ ਦਾ ਜਿਹੜੀ ਇਹਨਾਂ ਨਿਸ਼ਾਨੀ ਆ ਵਿਆਹ ਦੀ। ਤੇ ਕਹਿੰਦੇ ਇਹ ਸਾਰਿਆਂ ਨਾਲੋਂ ਵੱਡਾ ਵਿਆਹ ਸੀ ਪੰਜਾਬ ਦਾ ਜਦੋਂ ਉਹ ਹੋਇਆ 1837 'ਚ। ਮੈਂ ਉਹਨਾਂ ਯੋਧਿਆਂ ਦੇ ਸਥਾਨ ਤੇ ਖੜ੍ਹਾ ਹਾਂ ਤੇ ਆਹ ਸਿੰਘ ਸਾਹਿਬ ਮੈਨੂੰ ਮਿਲੇ ਆ, ਜਾਣਕਾਰੀ ਥੋੜ੍ਹੀ ਦੇਣਗੇ, ਇਹਨਾਂ ਕੋਲ ਆਪਾਂ ਜਾਣਕਾਰੀ ਲੈਂਦੇ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੇਵਾਦਾਰ ਜਗਦੀਸ਼ ਸਿੰਘ ਅੱਜ 33 ਸਾਲ ਤੋਂ ਸੇਵਾ ਕਰਦਾ ਆ ਰਿਹਾ ਹੈ ਤੇ ਇਹ ਜਰਨੈਲ sham singh atari ਵਾਲਾ 1847-46 ਦੇ ਅੰਦਰ ਲੜਾਈ ਲੜੀ। ਅਖੀਰੀ ਕਮਾਨ ਸਿੱਖ ਕੌਮ ਦੀ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਜਰਨੈਲ sham singh atari.
Attari.
62 ਸਾਲ ਦੀ ਅਵਸਥਾ ਸੀ।
ਹਾਂ, ਹਾਂ, ਹਾਂ।
ਜਦੋਂ ਇਹ ਲੜਨ ਗਏ, ਹਾਂਜੀ, ਤੇ ਉਸ ਟਾਈਮ ਮਾਤਾ ਦੇਸਾਂ ਨੂੰ ਕਹਿੰਦੇ ਆ ਕਿ ਮੈਂ ਮੁਲਕੀ ਦੀ ਲੜਾਈ ਲੜਨ ਜਾ ਰਿਹਾ ਹਾਂ, ਹਾਂਜੀ, ਮੌਤ ਦੀ ਲੜਾਈ ਲੜਨ ਜਾ ਰਿਹਾ ਹਾਂ, ਤੇ ਮੌਤ ਦਾ ਸਿਹਰਾ ਬੰਨ੍ਹ ਕੇ ਇਹ ਗਏ। ਸਿਹਰਾ ਬੰਨ੍ਹਿਆ, ਚਿੱਟਾ ਹੀ ਬਾਣਾ, ਚਿੱਟਾ ਹੀ ਘੋੜਾ, 62 ਸਾਲ ਦੀ ਅਵਸਥਾ।
ਅੱਛਾ, ਤੁਰੇ ਚਲੋ।
ਅੱਛਾ। 62 ਸਾਲ ਦੀ ਅਵਸਥਾ।
ਹਾਂਜੀ।
ਤੇ ਇਹ ਲੜਾਈ ਲੜਨ ਗਏ। ਮੈਂ ਆ ਗਿਆ ਤੇ ਠੀਕ ਹੈ, ਨਹੀਂ ਆਏ ਤੇ ਇਹ ਮਿਆਨ ਦਾ ਕਿਰਪਾਨ ਤੇ ਸਰੋਪਾ।
ਹਾਂਜੀ।
ਕਿਰਪਾਨ ਲੈ ਗਏ ਸੀ, ਸਰੋਪਾ, ਮਿਆਨ ਦੇ ਗਏ ਸੀ ਮਾਤਾ ਨੂੰ।
ਅੱਛਾ ਜੀ।
ਜਦੋਂ ਦੇ ਗਏ ਮਿਆਨ ਤੇ ਕਹਿੰਦੇ ਵੀ ਮੈਂ ਜਦੋਂ ਵੀ ਮਤਲਬ ਨਹੀਂ ਆਇਆ, ਸ਼ਹੀਦ ਹੋ ਗਿਆ ਜਾਂ ਕੁਛ ਹੋ ਗਿਆ ਤੇ ਮੈਨੂੰ ਇਹਦੇ ਅੰਦਰ ਮੇਰਾ ਸਰੂਪ ਵੇਖ ਲਿਓ।
ਵਾਹ।
ਤੇ ਆਪਣੇ ਡੋਗਰੇ ਗੱਦਾਰ ਸੀ ਤੇਜਾ ਸਿੰਘ ਤੇ ਲਾਲ ਸਿੰਘ। ਆਹ। ਇਹ ਅੰਗਰੇਜ਼ਾਂ ਨਾਲ ਰਲ ਕੇ, ਹਾਂ, ਰਲੇ ਸੀ ਤੇ ਰਲ ਕੇ ਇਹਨਾਂ ਨੇ ਬਰੂਦ ਦੇ ਥਾਂ ਤੇ, ਇਹਨਾਂ ਕੋਲ ਅਸਲਾ ਮੁੱਕ ਗਿਆ ਸੀ ਤੇ ਰੇਤਾ ਤੇ ਬਰੂਦ ਦੇ ਥਾਂ ਤੇ ਰੇਤਾ ਤੇ ਸਰ੍ਹੋਂ ਘੱਲ ਦਿੱਤੀ ਸੀ।
ਹਾਂ, ਹਾਂ, ਹਾਂ।
4000 ਫੌਜ ਇਹਨਾਂ ਦੀ ਅੰਗਰੇਜ਼ਾਂ ਨੇ ਮਾਰੀ ਸੀ ਇਹਨਾਂ ਨੇ। ਨਿਹਾਲ ਸਿੰਘ ਇਹਨਾਂ ਦੇ ਪਿਤਾ ਜੀ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋ ਗਏ, ਜਦੋਂ ਬਿਮਾਰ ਹੋ ਕੇ ਤੇ ਚੇਚਕ ਨਿਕਲੀ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਤੇ ਉਹਨਾਂ ਨੇ ਕਿਹਾ ਗੁਰੂ ਰਾਮਦਾਸ ਜੀ ਇਹਨਾਂ ਦੀ ਮੰਜੀ ਦੇ ਦੁਆਲੇ ਦੁਆਲੇ ਪਰਕਰਮਾ ਲਈ, ਅਰਦਾਸਾਂ ਕੀਤਾ ਤੇ ਉਹਨਾਂ ਦੀ ਬਿਮਾਰੀ ਠੀਕ ਹੁੰਦੀ ਗਈ ਤੇ ਆਪ ਚਲਾਣਾ ਕਰ 1819 ਦੇ ਅੰਦਰ।
ਹਾਂਜੀ। ਆਪ ਚਲਾਣਾ ਕਰ ਗਏ।
ਇਹ ਸਿੱਖ ਮਾਨ ਨਾਲ, ਯੋਧਿਆਂ ਨਾਲ ਪਿਆਰ ਆ, ਹਾਂ। ਉਹ ਪਿਆਰ ਕਰਕੇ ਆ ਜਾਂਦੇ ਆ।
ਕੀ ਸ਼ੁਭ ਨਾਮ ਆਪਣਾ?
ਜਗਦੀਸ਼ ਸਿੰਘ।
ਸਰਦਾਰ ਜਗਦੀਸ਼ ਸਿੰਘ।
ਅਜਮੇਰ ਦੇ ਰਹਿਣ ਵਾਲੇ।
ਅਜਮੇਰ ਦੇ, ਮੈਂ ਵੀ ਕਹਾਂ ਬੋਲੀ ਉੱਧਰ ਦੀ ਜਾਪਦੀ ਕਿਤੇ।
ਇੰਦਰਾ ਕਾਂਡ ਦੇ ਟਾਈਮ ਤੇ ਆ ਗਏ ਸੀ।
ਅੱਛਾ, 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 ਉਦੋਂ ਦੇ।
ਇਹਨਾਂ ਨੇ ਸਾਥ ਦਿੱਤਾ, ਸਭ ਤੋਂ ਵੱਡਾ ਸਾਥ ਇਹੀ ਦਿੰਦੇ ਆਏ, ਕੋਈ ਘਾਟਾ
ਚਲੋ, ਮਹਾਰਾਜ ਮਿਹਰ ਕਰੇ ਜੀ, ਚੜ੍ਹਦੀ ਕਲਾ 'ਚ ਰੱਖੇ। ਚਲੋ। ਆਹ ਨਾ ਛੋਟਾ ਜਿਹਾ ਅਜਾਇਬ ਘਰ ਆ ਜਿਹੜਾ ਸਿੰਘ ਸਾਹਿਬ ਸਾਨੂੰ ਦਿਖਾ ਰਹੇ ਆ। ਇਹ 'ਚ ਕੁਛ ਯਾਦਗਾਰੀ ਤਸਵੀਰਾਂ ਜਿਹੜੀਆਂ ਨਾ ਉਹ ਲੱਗੀਆਂ ਵਾ ਤੇ ਵਧੀਆ, ਚੰਗਾ ਲੱਗਦਾ ਦੇਖ ਕੇ ਸਾਰੀਆਂ ਤਸਵੀਰਾਂ ਜਿਹੜੀਆਂ ਪੁਰਾਣੀਆਂ, ਜਿਹੜੀਆਂ ਕੁਛ ਹੱਥ ਨਾਲ ਪੇਂਟ ਕੀਤੀਆਂ ਹੋਈਆਂ ਵਾ। ਅੱਜ ਦਾ ਵਲੌਗ ਜਿਹੜਾ ਨਾ ਇਹਨਾਂ ਯੋਧਿਆਂ ਦਾ ਜਿਹੜੀ ਆ ਨਾ, ਜਿਹਨੇ ਇੱਕ ਨੇ ਤੇ ਆਪਣੀ ਮਹਾਰਾਜਾ ਰਣਜੀਤ ਸਿੰਘ ਦੀ ਜਾਨ ਜਿਹੜੀ ਬਚਾਉਣ ਲਈ ਆਪਣੀ ਜਾਨ ਦੇ ਦਿੱਤੀ ਤੇ ਦੂਸਰੇ ਨੇ ਯੁੱਧ ਦੇ ਮੈਦਾਨ 'ਚ ਆਪਣਾ ਜਿਹੜਾ ਨਾ ਸ਼ਹੀਦੀ ਪ੍ਰਾਪਤ ਕੀਤੀ। ਇਹਨਾਂ ਨੂੰ ਸਲੂਟ ਆ। ਮਹਾਰਾਜ ਕਰੇ ਇਹਨਾਂ ਤੋਂ ਸਾਡੀ ਅਗਲੀ ਪੀੜ੍ਹੀ ਵੀ ਜਿਹੜੀ ਆ ਪ੍ਰੇਰਨਾ ਲਵੇ। ਤੇ ਆਹ ਇਹਨਾਂ ਦਾ ਸਥਾਨ ਮੈਂ ਸਾਰਾ ਦਿਖਾ ਤਾ। ਇਹਨਾਂ ਯੋਧਿਆਂ ਦੇ ਸਥਾਨ ਦੇ ਦਰਸ਼ਨ ਕਰਨ ਲਈ ਨਾ ਲਗਭਗ ਆਉਣ ਜਾਣ ਅੱਜ ਦੀ ਰਾਈਡ ਜਿਹੜੀ ਨਾ ਕੋਈ 70 ਕਿਲੋਮੀਟਰ ਲੱਗ ਜਾਣੀ ਆ ਤੇ ਵਧੀਆ ਰਿਹਾ। ਬਾਕੀ ਚੈਨਲ ਨੂੰ ਵੀਰੋ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਕਰਿਓ ਜ਼ਰੂਰ, ਤੇ ਜੇ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਵੀ ਕਰਿਓ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।